ਸੁਣੋ।
ਹਾਂ, ਬਹੁਤ ਹਾਂਜੀ,
ਤੁਸੀਂ ਅਹ, ਕਰਮੋ ਨੂੰ ਜਾਣਦੇ ਹੋ?
ਕਰਮੂ?
ਹਾਂ।
ਕਰਮ ਕੌਣ?
ਕਰਮਜੀਤ ਕੌਰ।
ਨਹੀਂ, ਕਰਮਜੀਤ ਕੌਣ?
ਏ ਬਾਪੂ, ਇਦਾਂ ਨਾ ਕਹੋ ਕਿ ਤੁਹਾਡੇ ਜਿਹੜੀ ਪਿੰਡ ਦੀ ਕਰਮਜੀਤ ਨੂੰ ਨਹੀਂ ਜਾਣਦੇ?
ਨਹੀਂ।
ਸਤਬੀਰ ਕੌਰ ਨੂੰ?
ਨਹੀਂ, ਮੈਂ ਨਹੀਂ ਜਾਣਦਾ। ਕੰਮੇ ਤੂੰ ਦੱਸ ਯਾਰ, ਉਰੇ ਆ ਜਾ, ਉਰੇ ਆ।
ਇਹਦਾ ਮਤਲਬ ਅ, ਤੁਸੀਂ ਕ- ਲੈ
ਨਹੀਂ, ਮੈਨੂੰ ਨਹੀਂ। ਤੂੰ ਬੈਠ, ਤੂੰ ਕੰਮੇ, ਮੈਂ ਤੂੰ ਥਣਾ ਇੱਥੇ ਬੈਠ ਕੇ ਨਹੀਂ, ਮੈਨੂੰ ਨਹੀਂ ਪਤਾ ਲੱਗਣਾ। ਸਹੀ ਗੱਲ ਆ।
ਆ,
ਇਹ ਸਿਆਣੀਆਂ ਗੱਲਾਂ ਇਹ ਵੀ ਸੁਣਾਉਣ।
ਅੱਛਾ, ਸਾਈਡ ਹਟੋ, ਇੱਧਰ ਆਓ, ਆਓ। ਸਤਿ ਸ਼੍ਰੀ ਅਕਾਲ ਬਾਪੂ, ਬੈਠੋ ਤਾਂ ਸਹੀ, ਮੇਰੇ ਕੋਲੇ ਆਓ ਤਾਂ ਸਹੀ ਬਾਪੂ।
ਤਾਂ ਬਾਹਰ ਕੈਨੇਡਾ ਵਾਲੀਆਂ ਸੁਣਾਤੀਆਂ, ਤੂੰ ਪਿੰਡਾਂ ਵਾਲੀਆਂ ਪਿੰਡਾਂ ਵਾਲੀਆਂ ਸੁਣਾ ਗੱਲਾਂ।
ਸਾਰਾ ਚਾੜੀ ਜਾਣਾ ਥੋੜਾ ਕਿਹੜਾ। ਇਹ ਲੰਗਰ ਦਾ ਇੰਚਾਰਜ ਆ।
ਅੱਛਾ।
ਰਾਜਵੇ ਦਮਦਮਾ ਸਾਹਿਬ ਵਾਲਿਆਂ ਦਾ।
ਜੀ ਜੀ।
ਇਹ ਲੰਗਰ ਦਾ ਇੰਚਾਰਜ।
ਚਲੋ।
ਹਾਂਜੀ।
ਫਿਰ ਇਹ ਪੀਂਦੇ ਖਾਂਦੇ ਤਾਂ ਨਹੀਂ ਹੋਣਗੇ?
ਨਹੀਂ, ਪੀਣੀ ਨਹੀਂ ਖਾਣੀ ਤਾਂ ਸਾਡਾ ਫਾਰਮੂਲਾ ਹੀ ਹੈ।
ਕਿਉਂ ਆ ਲੰਗਰ ਤੇ ਅਸੀਂ ਹੁਣ ਜਾਣਾ, ਅਸੀਂ ਆ ਪੰਜਾਂ ਚੋਂ ਨੇ ਅਸੀਂ ਲੰਗਰ ਤੇ ਜਾਣਾ ਸਾਬੋ ਕੀ ਤਲਵੰਡੀ।
ਅੱਛਾ, ਬਹੁਤ ਦੂਰ ਆ ਸਭੂ ਕਿਤੇ।
ਨਹੀਂ, ਸਾਬੋ ਕੀ ਨਹੀਂ।
ਮੁਕਤਸਰ।
ਮੁਕਤਸਰ।
ਮਾਘੀ ਮੇਲਾ।
ਹੁਣ ਅਸੀਂ ਹਫਤਾ ਫਿਰ
ਅੱਛਾ, ਪਹਿਲਾਂ ਮੈਨੂੰ ਇਹਨਾਂ ਨਾਲ ਗੱਲ ਕਰ ਲੈਣ ਤੋਂ, ਫਿਰ ਮੈਂ ਸਭ ਨਾਲ ਗੱਲ ਕਰੂੰਗੀ।
ਠੀਕ ਹੈ ਜੀ।
ਆ ਸਤਿ ਸ਼੍ਰੀ ਅਕਾਲ ਬਾਪੂ ਜੀ।
ਆ ਜਾ ਤੂੰ ਵੀ।
ਇੱਕ ਮਿੰਟ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਬਾਪੂ, ਮੈਨੂੰ ਇਹ ਦੱਸੋ ਵੀ ਜਨਾਨੀ ਜਾਤ ਤੇ ਭਰੋਸਾ ਕਰਨਾ ਚਾਹੀਦਾ ਕਿ ਨਹੀਂ?
ਹਾਂਜੀ ਹਾਂਜੀ, ਭਰੋਸਾ ਤਾਂ ਚੰਗੀਆਂ ਨੇ ਵਿੱਚ ਉਹਨਾਂ ਦਾ ਕਰਨਾ ਹੀ ਪੈਂਦਾ।
ਨਹੀਂ ਜੇ ਫਿਰ ਜਿਹੜੇ ਧੋਖਾ ਦੇ ਜਾਂਦੀ ਉਹਨਾਂ ਬਾਰੇ ਕੀ ਕਹੋਗੇ?
ਉਹ ਤਾਂ ਫੇਰ ਗਲਤ ਹੈ, ਜਿਹੜੀ ਧੋਖਾ ਦੇ
ਨਾ ਨਾ ਮਾਰੋ ਨਾ ਨਾ ਮਾਰੋ ਨਾ, ਸਾਨੂੰ ਦਰਵੇਸ਼ਾਂ ਨਾਲ ਬਹੁਤ ਪਿਆਰ ਹੈ, ਕੋਈ ਨਾ। ਅੱਛਾ ਬਾਪੂ, ਮੇਰੀ ਗੱਲ ਸੁਣੋ, ਜਿਵੇਂ ਅਕਲ ਵੱਡੀ ਹੈ ਕਿ ਮੈਂ?
ਅਕਲ ਵੱਡੀ ਹੈ ਜੀ।
ਨਹੀਂ, ਫਿਰ ਜਿਹੜੇ ਮੈਂ ਇਹਨੂੰ ਕਹਿੰਦੇ ਨੇ, ਫਿਰ ਉਹ ਕਿੱਥੇ ਜਾਈਏ ਅਸੀਂ?
ਮੈਂ ਤਾਂ
ਕਰ ਸਕਦਾ ਤੁਹਾਡੇ ਨਾਲ, ਇਹ ਇਹ ਦੋ ਕੁ ਗੱਲਾਂ ਕਰ ਲਵੇ ਨਾ ਤੁਹਾਡੇ ਨਾਲ। ਜਿਵੇਂ ਤੁਸੀਂ ਮੈਨੂੰ ਕਹਿਤਾ ਸੀ।
ਮੈਨੂੰ ਤਾਂ ਤੁਹਾਡੇ- ਹਾਂ।
ਇਹ ਸਰਪੰਚ ਸਾਹਿਬ ਉਹਨਾਂ ਦੇ ਨਾਲ ਬਹੁਤ ਰਹੇ, ਇਹਨਾਂ ਨੂੰ ਬਹੁਤ ਗੱਲਾਂ ਮਤਲਬ ਦੋ ਚਾਰ ਤੁਹਾਡੇ ਕੰਮ ਦੀਆਂ ਗੱਲਾਂ ਸੁਣਾਉਣਗੇ।
ਅੱਛਾ, ਚਲੋ ਤੁਸੀਂ ਮੈਨੂੰ- ਮੈਨੂੰ ਇਹ ਦੱਸੋ, ਜੇ ਤੁਹਾਨੂੰ ਇੱਕ ਦਿਨ ਦਾ ਸਰਪੰਚ ਬਣਾਤਾ ਜਾਵੇ, ਤੁਸੀਂ ਕੀ ਤਬਦੀਲੀ ਲੈ ਕੇ ਆਓਗੇ?
ਮੈਂ ਤਾਂ ਜੀ ਬਹੁਤ ਵਧੀਆ ਕੰਮ ਕਰੂੰਗਾ। ਪਹਿਲਾਂ ਖਸਖਸ ਜ਼ਰੂਰ ਲੈ ਕੇ ਆਉਂਗਾ, ਜੇ ਤੁਸੀਂ ਖਸਖਸ ਦੀ ਗੱਲ ਕਰੀਏ। ਹਾਂ, ਬਾਕੀ ਕੰਮ ਬਾਅਦ ਚ ਕਰਾਂਗੇ। ਹਾਂਜੀ।
ਜੁਗ ਜੁਗ ਜੀ।
ਠੀਕ ਹੈ ਜੀ।
ਅੱਛਾ, ਪਹਿਲੇ ਦਿਨ ਖਸਖਸ ਹੀ ਲਿਆਉਂਗੇ?
ਹਾਂ ਜੀ ਹਾਂ, ਪਹਿਲੀ ਪਹਿਲੀ ਮੰਗ ਖਸਖਸ ਜੀ, ਆਪ ਖੁਦ ਖਾਂਦੇ ਆ ਜੀ।
ਨਹੀਂ ਨਹੀਂ, ਤੁਸੀਂ ਮੇਰੀ ਗੱਲ ਨਹੀਂ ਨਾ ਸਮਝੇ।
ਹਾਂਜੀ।
ਮੈਂ ਇਹੀ ਤਾਂ ਕਹਿੰਦੀ, ਜੇ ਤੁਹਾਨੂੰ ਇੱਕ ਦਿਨ ਦਾ ਸਰਪੰਚ ਬਣਾਤਾ, ਇੱਕ ਦਿਨ ਚ ਹੀ-
ਇੱਕ ਦਿਨ ਦੇ ਵਿੱਚ ਹੀ ਖਸਖਸ ਦਾ ਮੁੱਦਾ ਅਸੀਂ ਕਹਾਂ ਲੈ ਕੇ ਜਾਵਾਂਗੇ।
ਜਿਉਂਦੇ ਰਹੋ, ਜਿਉਂਦੇ ਰਹੋ। ਹੁਣ ਤੁਸੀਂ ਵੀ ਆ
ਆ ਜਾ ਵੀ ਡਾਕਟਰ।
ਚਲੋ, ਮੈਨੂੰ ਇੱਕ ਫੋਟੋ।